ਹਾਏ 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 ਰੱਬਾ, ਹਾਏ ਵੇ।
ਬੇਬੇ ਚੁੱਪ ਕਰ, ਤੂੰ ਕਿਉਂ ਰੋਨੀ ਹੈਗੀ?
ਹਾਏ ਹਾਏ ਨੀ ਧੀਏ, ਹਾਏ ਪੁੱਤ ਪਰਦੇਸੀ ਨਾ ਹੋਣ ਕਿਹੜਾ ਕਿਸੇ ਦੇ।
ਚੁੱਪ ਕਰ ਬਸ ਬਸ ਬਸ।
ਹਾਏ ਵੇ, ਹਾਏ ਨੀ ਮੇਰਾ
ਕੋਈ ਨੀ ਬੇਬੇ, ਚੁੱਪ ਕਰ ਤੂੰ।
ਚੱਲ ਕੋਈ ਨਹੀਂ ਮਾਤਾ ਜੀ,
ਜੀ ਨੀ ਟਿਕਦਾ।
ਕੋਈ ਨਹੀਂ ਮਾਤਾ, ਕੋਈ ਨਹੀਂ, ਤੂੰ ਹੌਸਲਾ ਰੱਖ, ਤੇਰੇ
ਚੁੱਪ ਕਰ ਬੇਬੇ।
ਹੌਸਲਾ ਰੱਖ।
ਨਾਲ ਇੰਨੇ ਜਣੇ ਖੜੇ ਆ, ਤੇਰੇ ਪੁੱਤ
ਹਾਏ ਹਾਏ
ਵੀ ਤੇਰੀ ਧੀ ਹੈਗੀ ਆ ਨਾ, ਤੂੰ ਚੁੱਪ ਕਰ ਬਸ, ਰੋ ਨਾ।
ਹੀ ਆ ਅਸੀਂ। ਹਾਂ, ਇੰਨੇ ਜਣੇ ਤੇਰੇ ਨਾਲ ਖੜੇ ਆ, ਤੇਰੇ ਮੁੰਡੇ ਆ, ਤੂੰ ਉਹਨਾਂ ਨੂੰ ਦੇਖ,
ਹਾਏ।
ਹਾਂ
ਤੂੰ ਐ ਰੋਂਦੇ ਨਹੀਂ ਹੁੰਦੇ।
ਲਓ ਵੀ ਦੋਸਤੋ, ਦੋਸਤੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਸੀਂ ਬਈ ਸਤਿ ਸ਼੍ਰੀ ਅਕਾਲ ਜੀ। ਬਾਈ ਅਸੀਂ ਸੋਸ਼ਲ ਮੀਡੀਆ ਤੋਂ ਆਏ ਹੋਏ ਹਾਂ, ਤੁਸੀਂ ਸਾਨੂੰ ਜਾਣਦੇ ਹੋ।
ਸਤਿ ਸ਼੍ਰੀ ਅਕਾਲ।
ਮੈਂ ਤੁਹਾਡਾ ਆਪਣਾ ਬੂਟਾ ਬਰਾੜ, ਬੂਟਾ ਗਰਾਰੀ ਬਾਈ ਆਪਣਾ ਚੈਨਲ ਵੀ ਹੈ ਤੇ ਬੂਟਾ ਗਰਾਰੀ ਬਾਈ ਜੀ ਆਪਣਾ ਪੇਜ ਵੀ ਹੈ। ਸੋ ਪੰਜਾਬ ਦੇ ਜੋ ਸਾਡੇ ਹਾਲਾਤ ਹੈ, ਬਹੁਤ ਮਤਲਬ ਹਾਲਾਤ ਬਹੁਤ ਮਾੜੇ ਹੋ ਚੁੱਕੇ ਹੈ। ਇਹ ਜਿਹੜੀ ਤੁਸੀਂ ਮਾਤਾ ਦੀ ਸੋ ਤੁਹਾਨੂੰ ਵੀਡੀਓ ਦੇਖ ਰਹੇ ਹੋ, ਅਹ ਮਾੜਾ ਜਿਹਾ ਕੈਮਰਾਮੈਨ ਨੂੰ ਬੇਨਤੀ ਹੈ ਥੋੜ੍ਹਾ ਜਿਹਾ ਕਲੋਜ਼ ਕਰੋ। ਪਤਾ ਕੋਈ ਨਹੀਂ, ਹੌਸਲਾ ਦਿਓ, ਹੌਸਲਾ ਰੱਖੋ ਜੀ।
ਕੋਈ ਨਹੀਂ, ਕੋਈ ਨਹੀਂ ਮਾਤਾ ਜੀ,
ਬਾਈ
ਮਾਤਾ ਕੋਈ
ਚੁੱਪ ਕਰੋ।
ਜੀ ਇਹਨਾਂ ਦੇ ਦੋ ਬੱਚੇ ਸੀਗੇ ਜਿਹੜੇ ਇਹਨਾਂ ਨੂੰ ਛੱਡ ਕੇ ਮਤਲਬ ਅ- ਇੰਗਲੈਂਡ ਗਏ ਆ ਬਾਈ, ਕਿੱਥੇ ਕਿਹੜੇ ਆ?
ਆ ਵੀ ਤੁਹਾਡੇ ਮੁੰਡੇ ਹੀ ਖੜੇ ਆ।
ਇੰਗਲੈਂਡ ਹੀ ਗਏ ਹੋਏ।
ਇੰਗਲੈਂਡ ਗਏ ਆ ਜੀ, ਇੰਗਲੈਂਡ ਚਲੇ ਗਏ ਆ ਤੇ ਇੰਗਲੈਂਡ ਤੋਂ ਉਹ ਵਾਪਸ ਨਹੀਂ ਆਏ। ਨਾ ਉਹਨਾਂ ਨੇ ਇਹਨਾਂ ਦੀ ਕੋਈ ਅਹ, ਆ ਕੇ ਬੱਤੀ ਵਾਹੀ ਹੈ, ਨਾ ਇਹਨਾਂ ਨੂੰ ਕਦੇ ਫੋਨ ਕੀਤਾ ਹੈ, ਨਾ ਇਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ, ਨਾ ਮਤਲਬ ਨਾ ਕੋਈ ਚਿੱਠੀ ਤੇ ਨਾ ਕੋਈ ਪੱਤਰ। ਤੇ ਇਹ ਜਿਹੜਾ ਪਰਿਵਾਰ ਪਿੰਡ ਦੇ ਅਹ, ਵੀਰ ਪਹੁੰਚੇ ਹੋਏ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅਹ, ਬਾਈ ਜੀ ਫੋਨ ਤੁਸੀਂ ਲਾਇਆ ਸੀ ਸਾਨੂੰ? ਹਾਂਜੀ, ਕੀ ਨਾਮ ਬਾਈ ਆਪਣਾ?
ਹਾਂਜੀ, ਅਸੀਂ ਲਾਇਆ। ਮੇਰਾ ਨਾਮ ਫਤਿਹ ਸਿੰਘ ਹੈ ਜੀ।
ਫਤਿਹ ਸਿੰਘ ਬਾਈ, ਕੀ ਅਹ, ਕੀ ਚੱਕਰ ਹੋਇਆ ਹੈ ਜਿਹੜੀ ਤੁਸੀਂ ਸਾਨੂੰ ਸੋਸ਼ਲ ਮੀਡੀਆ ਨੂੰ ਬੁਲਾਇਆ ਹੈ? ਮਾਤਾ ਜੀ ਬਾਰੇ ਸਾਨੂੰ ਚਾਨਣਾ ਜ਼ਰੂਰ ਪਾਓ ਜੀ, ਘਟਨਾ ਕੀ ਹੋਈ ਹੈ? ਕੈਮਰਾ ਮੈਂ ਆਪਣਾ ਕੈਮਰਾ ਕਰ ਰਿਹਾ ਵੀਰ
ਇਹ ਮਾਤਾ ਜੀ ਦੇ ਦੋ ਬੱਚੇ ਨੇ ਜੋ ਇਹਨਾਂ ਨੂੰ ਛੱਡ ਕੇ ਇੰਗਲੈਂਡ ਚਲੇ ਗਏ।
ਜੀ। ਜੀ ਬਾਈ।
ਮਾਤਾ ਕੋਲੇ ਵਧੀਆ ਜ਼ਮੀਨ ਸੀਗੀ।
ਜੀ, ਕਿੰਨੀ ਜ਼ਮੀਨ ਸੀ ਬਾਈ?
ਮਾਤਾ ਕੋਲੇ ਪੰਦਰਾਂ ਸੋਲਾਂ ਕਿੱਲੇ ਜ਼ਮੀਨ ਸੀਗੀ ਜੀ।
ਅੱਛਾ ਜੀ।
ਤੇ ਮਾਤਾ ਨੇ ਸਾਰੀ ਵੇਚ ਪੱਟ ਕੇ ਉਹਨਾਂ ਨੂੰ ਬਾਹਰ ਘੱਲਤਾ ਵੀ ਚੱਲ ਆਪਦੀ ਸੌਖੀ ਰੋਟੀ ਖਾ ਲੈਣਗੇ, ਮੇਰੀ ਜ਼ਿੰਦਗੀ ਜਿਹੜੀ ਉਹ ਸੌਖੀ ਟੱਪ ਜੂਗੀ।
ਜੀ ਬਾਈ। ਜੀ।
ਪਰ ਉਹ ਬਾਹਰ ਜਾ ਕੇ ਨਾ ਤਾਂ ਮਾਤਾ ਦਾ ਕੁਛ ਉਹਨਾਂ ਨੇ ਪੁੱਛਿਆ ਤੇ ਪਤਾ ਨਹੀਂ ਲਾਪਤਾ ਹੀ ਕਰ।
ਬਾਈ ਕਿੰਨੀ ਉਹਨਾਂ ਦੀ ਉਮਰ ਕਿੰਨੀ ਸੀ ਜਦੋਂ ਮੁੰਡੇ ਬਾਹਰ ਗਏ ਸੀਗੇ ਉਹ?
ਉਹਨਾਂ ਦੀ ਅਠਾਰਾਂ ਅਠਾਰਾਂ ਸਾਲ ਦੀ ਉਮਰ ਸੀ।
ਹੁਣ ਕਿੰਨੀ ਉਮਰ ਹੋਣੀ ਉਹਨਾਂ ਦੀ ਬਾਈ?
ਹੁਣ ਉਹਨਾਂ ਦੀ ਹੋਊਗੀ ਜੀ ਤੀਹ ਇਕੱਤੀ ਸਾਲ ਦੀ ਉਮਰ,
ਤੀਹ ਇਕੱਤੀ ਸਾਲ ਦੀ ਹੋ ਗਈ। ਮਤਲਬ ਬਾਈ ਉਹਨਾਂ ਨੂੰ ਬਾਈ ਬਾਈ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਹੋ ਗਏ ਗਿਆ ਨੂੰ।
ਤੇਰਾਂ ਤੇਰਾਂ ਸਾਲ ਹੋ ਗਏ ਉਹਨਾਂ ਨੂੰ।
ਉਹਨਾਂ ਨੇ ਕੋਈ ਬਾਈ ਫੋਨ ਆਇਆ ਹੋਵੇ?
ਨਾ ਫੋਨ, ਨਾ ਮੈਂ ਕੁਛ ਚਿੱਠੀ ਨਹੀਂ, ਕੁਛ ਨਹੀਂ ਗਾ ਜੀ।
ਕੋਈ ਬਾਈ ਤੁਸੀਂ ਅਹ, ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਹੋਵੇ ਵੀ ਉਹਨਾਂ ਨੂੰ ਪਹੁੰਚ ਗਏ?
ਪਹੁੰਚਣ ਦੀ ਕੋਸ਼ਿਸ਼ ਤਾਂ ਕੀਤੀ ਹੈ, ਪਰ ਉਹਨਾਂ ਨੂੰ ਕੋਈ ਲਾਪਤਾ ਐਡਰੈਸ ਪਤਾ ਹੀ ਨਹੀਂ ਮਿਲ ਰਿਹਾ ਵੀ ਕਿਵੇਂ। ਬਹੁਤ ਕੋਸ਼ਿਸ਼ ਕੀਤੀ ਹੈ, ਏਜੰਟਾਂ ਜਿਨ੍ਹਾਂ ਨੇ ਲਵਾਏ ਸੀਗੇ ਵੀ ਉਹਨਾਂ ਤੱਕ ਹੀ ਪਹੁੰਚ ਕੀਤੀ, ਕੋਈ ਨਹੀਂ।
ਸੋਸ਼ਲ ਮੀਡੀਆ ਤੇ ਜਿਹੜੀ ਪਹਿਲੀ ਵੀਡੀਓ ਪਹਿਲੀ ਆ ਪਾਈ, ਇਹ ਤੋਂ ਪਹਿਲਾਂ ਕੋਈ ਵੀਡੀਓ ਨਹੀਂ ਆਪਣੀ?
ਨਹੀਂ ਕੋਈ ਵੀਡੀਓ ਨਹੀਂ, ਕੋਈ ਵੀਡੀਓ ਨਹੀਂ।
ਕੋਈ ਵੀਡੀਓ ਨਹੀਂ ਪਾਈ। ਸੋ ਬਾਈ ਇਹ ਜਿਹੜੀ ਵੀਡੀਓ ਹੈ ਸੋਸ਼ਲ ਮੀਡੀਆ ਤੇ ਪਾਉਣ ਦਾ ਬਾਈ ਕਹਿੰਦੇ ਕਾਰਨ ਇਹੀ ਹੈ ਵੀ ਪਰਿਵਾਰ ਜਿਹੜਾ ਇਹਨਾਂ ਦੇ ਬੱਚੇ ਹੈ ਬਾਈ, ਉਹਨਾਂ ਨੇ ਵਿਆਹ ਵੀ ਕਰਵਾ ਲਿਆ ਹੋਊ ਹੁੰਦਾ ਨਾ?
ਕਰਵਾ ਲਿਆ ਹੋਊਗਾ ਵਿਆਹ।
ਉਹਨਾਂ ਨੇ ਵਿਆਹ ਕਰਵਾ ਬਾਈ ਕਰਵਾ ਲਿਆ ਹੋਣਾ, ਹੋ ਸਕਦਾ ਉਹਨਾਂ ਦੇ ਗਾਹਾਂ ਬੱਚੇ ਹੋਣ। ਮਤਲਬ ਇਹ ਤੁਸੀਂ ਮਾਤਾ ਦੀ ਹਾਲਤ ਦੇਖ ਰਹੇ ਹੋ, ਬੱਚੇ ਜਿਹੜੀ ਬੱਚੇ ਤੋਂ ਬਿਨਾਂ ਕਹਿੰਦੇ ਵੀ ਮਾਂ ਪਿਓ ਦੀ ਜ਼ਿੰਦਗੀ ਨਰਕ ਹੁੰਦੀ ਹੈ। ਤੇ ਇਹ ਬਾਈ ਜਿਹੜੀ ਨਾਲ ਕੁੜੀ ਹੈ ਇਹਨਾਂ ਦੀ ਕੀ ਲੱਗਦੀ ਹੈ ਉਹ?
ਇਹਨਾਂ ਦੀ ਬੇਟੀ ਹੈ ਜੀ ਇਹ।
ਅੱਛਾ, ਇਹਨਾਂ ਦੀ ਬੇਟੀ ਹੈ ਜੀ। ਅੱਛਾ, ਇਹ ਇਕੱਲੀ ਹੈ ਕੁੜੀ?
ਹਾਂ, ਇਕੱਲੀ ਕੁੜੀ ਹੈ ਜੀ।
ਠੀਕ ਹੈ ਜੀ। ਤੁਸੀਂ ਬਾਈ ਕੀ ਲੱਗਦੇ ਹੋ ਉਹਨਾਂ ਦੇ, ਮਾਤਾ ਦੇ?
ਮਾਤਾ ਦੇ ਅਸੀਂ ਕੁੜਮ ਆ ਜੀ। ਇਹ ਸਾਡੀ ਕੁੜੀ ਮੇਰੇ ਬ- ਬੇਟੇ ਨਾਲ ਵਿਆਹੀ ਹੋਈ ਸੀ।
ਅੱਛਾ ਜੀ, ਤੁਹਾਡਾ ਅ, ਬੇਟਾ ਨਹੀਂ ਆਇਆ ਨਾਲ? ਤੁਹਾਡਾ ਬੇਟਾ ਕੀ ਕਰਦਾ ਬਾਈ?
ਮੇਰਾ ਬੇਟਾ ਜੀ ਚਿੱਟਾ ਪੀਂਦਾ ਸੀਗਾ, ਉਹਨਾਂ ਦੀ ਡੈਥ ਹੋ ਗਈ ਸੀ।
ਲਓ ਜੀ ਦੇਖੋ ਬਾਈ, ਇਹ ਕਹਿੰਦੇ ਵੀ ਨਾਨਕ ਦੁਖੀਆ ਸਭ ਸੰਸਾਰ। ਇਹ ਜਿਹੜੀ ਮੈਡਮ ਹੈ, ਇਹ ਇਹਨਾਂ ਦੀ ਬੇਟੀ ਹੈ ਮਾਤਾ ਜੀ ਦੀ, ਤੇ ਇਹ ਇਹਨਾਂ ਦਾ ਜਿਹੜਾ ਅ, ਕੁੜੀ ਦਾ ਅ, ਘਰ ਵਾਲਾ ਸੀ, ਇਹ ਇਹਨਾਂ ਦਾ ਬੇਟਾ ਸੀ, ਉਹ ਚਿੱਟੇ ਨਾਲ ਦੀ ਡੈਥ ਹੋ ਗਈ। ਕਿੰਨਾ ਚਿਰ ਹੋ ਗਿਆ ਬਾਈ ਮੁੰਡੇ ਦੀ ਡੈਥ ਹੋਈ ਨੂੰ?
ਤਿੰਨ ਸਾਲ ਹੋ ਗਏ ਜੀ।
ਠੀਕ ਹੈ ਜੀ। ਦੇਖੋ ਬਾਈ, ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਗਏ, ਕਿਉਂਕਿ ਜਿਹੜੀ ਸਾਡੀ ਅ, ਪੰਜਾਬ ਹੈ, ਪੰਜਾਬ ਸਰਕਾਰ ਹੈ ਜਾਂ ਕੋਈ ਵੀ ਸਾਡੀ ਇੰਡੀਆ ਦੀ ਸਰਕਾਰ ਹੈ, ਉਹ ਪਹਿਲੀ ਗੱਲ ਚਿੱਟੇ ਨੂੰ ਨਹੀਂ ਖਤਮ ਕਰ ਰਹੀ। ਜੇ ਚਿੱਟਾ ਖਤਮ ਹੋ ਕਰ ਹੋ ਰਿਹਾ ਹੈ ਤਾਂ ਜਿਹੜੇ ਲੋਕ ਬਾਹਰ ਜਾ ਰਹੇ ਆ ਉਹਨਾਂ ਨੂੰ ਨਹੀਂ ਰੋਕ ਰਹੇ, ਕਿਉਂਕਿ ਸਾਡੇ ਪੰਜਾਬ ਦੇ ਹਾਲਾਤ ਇੰਨੇ ਖਰਾਬ ਹੋ ਚੁੱਕੇ ਹੈ, ਜਿਹੜੇ ਲੋਕ ਇੱਥੇ ਬਚੇ ਹੈ ਉਹ ਨਸ਼ੇ ਦੀ ਭੇਟ ਚੜ੍ਹ ਰਹੇ ਹੈ, ਜਿਹੜੇ ਬਚੇ ਹੈ ਉਹ ਬਾਹਰ ਜਾ ਰਹੇ ਹੈ। ਤੇ ਮੈਂ ਤਾਂ ਕਿੰਨਾ ਟਾਈਮ ਮਾਤਾ ਨਾਲ ਗੱਲਬਾਤ ਕਰਦੇ, ਮਾਤਾ ਹੌਸਲਾ ਰੱਖੋ ਜੀ। ਮਾਤਾ, ਕਿੰਨਾ ਚਿਰ ਹੋ ਗਿਆ ਤੁਹਾਡੇ ਬੱਚਿਆਂ ਨੂੰ ਬਾਹਰ ਗਿਆ ਨੂੰ?
ਉਹ ਤੋਂ ਬਾਰਾਂ ਗਿਆਰਾਂ ਬਾਰਾਂ ਸਾਲ ਹੋ ਗਏ ਗਿਆਰਾਂ।
ਗਿਆਰਾਂ, ਚਲੋ ਹੌ- ਹੌਸਲਾ ਰੱਖੋ, ਰੋਵੋ ਨਾ। ਤੇ ਕਿੰਨੇ ਬੱਚਿਆਂ ਦੇ ਕੀ ਕੀ ਨਾਂ ਸੀਗੇ ਜੀ ਤੁਹਾਡਿਆਂ ਦੇ?
ਮੈਂ ਜੀ ਹਰਮਨ ਤੇ ਮਨਦੀਪ ਸੀਗਾ ਜੀ।
ਅੱਛਾ ਜੀ, ਇੰਗਲੈਂਡ ਗਏ ਜੀ ਉਹ?
ਇੰਗਲੈਂਡ ਗਏ ਪੁੱਤ ਮੈਂ।
ਅੱਛਾ, ਉਹ ਆਪਣਾ ਅਹ, ਕਿਹੜੇ ਵੀਜ਼ੇ ਤੇ ਗਏ ਸੀ? ਟੂਰਿਸਟ ਤੇ ਗਏ ਸੀਗੇ ਜੀ ਜਾਂ ਸਟੱਡੀ ਵੀਜ਼ੇ ਤੇ ਗਏ ਸੀਗੇ ਜੀ?
ਉਹ ਛੋਟੇ ਜੀ ਸਟੱਡੀ ਵੀ ਤੇ ਗਏ ਸੀ, ਅਠਾਰਾਂ ਅਠਾਰਾਂ ਸਾਲ ਦੇ ਸੀਗੇ, ਅਠਾਰਾਂ ਉੱਨੀ ਸੀਗੇ ਉਮਰ ਉਹਨਾਂ ਦੀ।
ਅੱਛਾ ਜੀ। ਤੇ ਤੁਹਾਨੂੰ ਕਦੇ ਫੋਨ ਵੀ ਨਹੀਂ ਲਾਇਆ ਜੀ ਉਹਨਾਂ ਨੇ?
ਨਹੀਂ ਜੀ, ਮੈਂ ਤਾਂ ਇਹ ਕਹਿੰਦੀ, ਮੇਰੀ ਬੇਨਤੀ ਹੈ, ਸੁਣ ਲਓ ਮੇਰਾ ਦੁੱਖ।
ਹਾਂਜੀ
ਮੇਰੇ ਪੰਦਰਾਂ ਕਿੱਲੇ ਜ਼ਮੀਨ ਦੇ ਮੇਰਾ ਬੰਦਾ ਬਣਾ ਕੇ ਛੱਡ ਗਿਆ ਸੀ ਮੇਰੇ ਸੁੱਖ ਵਾਸਤੇ।
ਜੀ।
ਮੈਂ ਪੁੱਤ ਪੰਦਰਾਂ ਕਿੱਲੇ ਜ਼ਮੀਨ ਉਹਨਾਂ ਤੇ ਵਾਰਤੀ ਵਾਰਤੀ ਮੈਂ ਵਾਰਤੀ।
ਚਲੋ ਮੈਂ ਤਾਂ ਮੈਂ ਤਾਂ ਹੌਸਲਾ ਹੌਸਲਾ ਆ ਵੀਰੇ, ਇਹਨਾਂ ਨੂੰ ਚੁੱਪ ਕਰਾ, ਚੁੱਪ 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 ਕਰ ਦਿਓ, ਚੁੱਪ।
ਬੇਬੇ ਤੂੰ ਚੁੱਪ ਕਰ, ਰੋ ਨਾ।
ਦੋਸਤੋ ਦੇਖੋ ਜੀ, ਇਹ ਪੰਜਾਬ ਦੇ ਬਾਈ ਜੀ ਹਾਲਾਤ ਬਹੁਤ ਮਾੜੇ ਹੈ। ਇਹ ਤੁਹਾਡਾ ਨਾਂ ਕੀ ਹੈ ਵੀਰੇ?
ਮੇਰਾ ਨਾਂ ਸੁੱਖੀ ਹੈ ਜੀ।
ਸੁਖੀ ਵੀਰੇ, ਕੀ ਤੁਸੀਂ ਕੀ ਕੀ ਘਟਨਾ ਹੋਈ ਹੈ ਜਿਹੜਾ ਮਤਲਬ ਇਹਨਾਂ ਨੇ ਕਦੇ ਤੁਹਾਨੂੰ ਫੋਨ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਇਹਨਾਂ ਨੂੰ ਫੋਨ ਲਾਉਣ ਦੀ ਕੋਸ਼ਿਸ਼ ਕੀਤੀ ਹੋਵੇ?
ਬਸ ਬਿਮਾਰ ਰਹਿੰਦੇ ਆ ਬੇਬੇ, ਵੀਰੇ ਸੀ ਬਾਹਰ ਚਲੇ ਗਏ, ਇਹਨਾਂ ਨੂੰ ਕੋਈ ਸਾਂਭਣ ਵਾਲਾ ਹੈ ਨਹੀਂ ਸੀ।
ਅੱਛਾ ਜੀ, ਠੀਕ ਹੈ ਜੀ।
ਜਦੋਂ ਇਹਨਾਂ ਨੇ ਮੈਨੂੰ ਦੱਸਿਆ ਕਿ ਬੀਬੀ ਦੀ ਹਾਲਤ ਖਰਾਬ ਆ, ਫਿਰ ਮੈਂ ਝੱਟ ਆ ਗਈ ਇਹਨਾਂ ਦਾ ਪਤਾ ਲੈਣ ਵੀ ਚੱਲ ਮੈਂ ਉੱਥੇ ਲੈ ਜਾਊਂਗੀ।
ਹੂੰ, ਠੀਕ ਹੈ ਜੀ। ਤੁਹਾਡੇ ਕੋਲੇ ਨਹੀਂ ਜਾਂਦੇ ਬਾਈ, ਤੁਹਾਡੇ ਕੋਲੇ ਨਹੀਂ ਜਾਣ ਦੀ ਕੋਸ਼ਿਸ਼ ਕੀਤੀ ਕਦੇ ਇਹਨਾਂ ਨੇ ਵੀ ਤੁਹਾਡੇ ਕੋਲੇ ਰਹਿ ਪੈਣ ਉੱਥੇ?
ਫਿਰ ਮਾਤਾ ਕਹਿੰਦੀ ਆ ਵੀ ਕੁੜੀ ਕੋਲੇ ਰਹਿਣਾ ਕਿਹੜਾ ਸਹੀ ਗੱਲ ਹੈ ਜੀ, ਸ਼ਰਮ ਆਉਂਦੀ ਇਹ ਚੀਜ਼ ਦੀ।
ਠੀਕ ਹੈ, ਸ਼ਰਮ ਮੰਨਦੇ ਆ ਜੀ। ਅੱਛਾ ਜੀ, ਮਤਲਬ ਉੱਥੇ ਨਹੀਂ ਰਹਿੰਦੇ ਇਹ।
ਇਹ ਕਹਿੰਦੇ ਨਹੀਂ ਰਹਿੰਦੇ ਨਹੀਂ ਜੀ ਉੱਥੇ।
ਅੱਛਾ ਜੀ, ਮਤਲਬ ਤੁਸੀਂ ਉੱਥੇ ਕੁੜੀ ਕੋਲੇ ਕਿਉਂ ਨਹੀਂ ਰਹਿੰਦੇ ਜੀ? ਤੁਸੀਂ ਕੁੜੀ ਕੋਲੇ ਕਿਉਂ ਨਹੀਂ ਚਲੇ ਜਾਂਦੇ?
ਪੁੱਤ ਕੁੜਮਾਂ ਦੇ ਬਾਰੀ ਬੈਠਣਾ ਸੌਖਾ ਨਹੀਂ ਧੀਆਂ ਕੋਲੇ।
ਚਲੋ ਮੈਂ ਤੁਸੀਂ ਹੌਸਲਾ ਹੌਸਲਾ ਰੱਖੋ, ਰੋਵੋ ਨਾ। ਅੱਜ ਚੁੱਪ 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 ਕਰੋ ਜੀ।
ਮੇਰੇ ਅੰਦਰ ਪੁੱਛੀ ਵੇ।
ਆਹ ਵੀਰੇ ਦੇ ਨਾਲ
ਬੇਬੇ, ਜਦੋਂ ਤੈਨੂੰ ਕੋਈ ਇੱਥੇ ਸਾਂਭਣ ਵਾਲਾ ਹੈ ਨਹੀਂ, ਕੋਈ ਨਹੀਂ, ਤੇਰਾ ਖਿਆਲ ਰੱਖਣ ਵਾਸਤੇ ਮੈਂ ਹੈਗੀ ਆ।
ਨਹੀਂ ਪੁੱਤ, ਮੈਂ ਇੱਥੇ ਮਰੂੰ ਬੇਟੇ, ਮੈਨੂੰ ਇੱਥੇ ਛੱਡ ਕੇ ਗਏ।
ਤੁਸੀਂ ਵੀਰੇ, ਤੁਸੀਂ ਅਹ, ਇਹਨਾਂ ਦੇ ਪਿੰਡ ਤੋਂ ਹੈ ਇੱਥੋਂ?
ਹਾਂਜੀ।
ਤੁਸੀਂ ਅਹ, ਅੱਗੇ ਆ ਜਾਓ ਵੀਰੇ। ਤੁਸੀਂ ਕਿ- ਕਿਵੇਂ ਇੱਥੇ ਕਿਵੇਂ ਰਹਿੰਦੇ ਹੋ ਬਾਈ ਯਾਰ?
ਇੱਥੇ ਅਸੀਂ ਇਹਨਾਂ ਦੇ ਘਰਾਂ ਕੋਲੋਂ ਆ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਇੱਥੇ ਮਤਲਬ ਇਹਨਾਂ ਦੀ ਤੁਸੀਂ ਸੇਵਾ ਪਾਣੀ, ਮਤਲਬ ਇਹ ਅਹ, ਮਤਲਬ ਤੁਹਾਡਾ ਮੁੰਡਾ ਕੀ ਲੱਗਦਾ ਜੀ ਬੱਚਾ ਜੀ?
ਹਾਂਜੀ, ਸੇਵਾ।
ਪੁੱਤ ਅਸਲੀ ਪੁੱਤ ਤਾਂ ਮੇਰਾ ਇਹੀ ਹੈ।
ਅੱਛਾ ਜੀ, ਦੱਸੋ ਜ਼ਰੂਰ, ਜਿਹੜੇ ਕੈਮਰੇ ਮੂਹਰੇ ਵੀਡੀਓ ਬਣਾ ਰਹੇ ਆ।
ਹਾਂ ਹਾਂ ਪੁੱਤ, ਇਹ ਜਿਹੜਾ ਵੀ ਕਰਦਾ ਨਾ ਮਿਹਨਤ ਦਾ ਕੰਮ, ਉਹ ਤਾਂ ਪਾਸੇ ਆ, ਉਹ ਮੇਰੀ ਸੇਵਾ ਬਹੁਤ ਕਰਦਾ ਹੈ। ਮੇਰਾ ਪਤਾ ਨਹੀਂ ਇਹਦੇ ਚ ਕੀ।
ਠੀਕ ਹੈ ਜੀ। ਚਲੋ ਤੁਸੀਂ ਹੁਣ ਥੋੜ੍ਹਾ ਜਿਹਾ ਧਿਆਨ ਆਪ ਆਪਣਾ ਆਪਣਾ ਰਿਲੈਕਸ ਹੋਵੋ, ਰਿਲੈਕਸ ਹੋ ਕੇ ਗੱਲਬਾਤ ਕਰਦੇ ਹਾਂ।
ਹਾਂ ਪੁੱਤ,
ਅੱਛਾ, ਤੁਹਾਨੂੰ ਇਹ ਮੁੰਡੇ ਬਾਰੇ ਤੁਹਾਨੂੰ ਪੂਰਾ ਡਿਟੇਲ ਦੱਸੋ, ਮੁੰਡਾ ਤੁਹਾਡਾ ਕੀ, ਇਹਦੇ ਨਾਲ ਕੀ ਰਿਸ਼ਤਾ ਹੈ ਜੀ, ਕਿੰਨਾ ਦਾ ਮੁੰਡਾ ਹੈ, ਇਹ ਤੁਹਾਨੂੰ ਕਿਵੇਂ ਮਿਲਿਆ, ਤੁਹਾਡੀ ਸੇਵਾ ਕਿਉਂ ਕਰਦਾ ਜੀ?
ਪੁੱਤ ਇਹ ਪਿੰਡ ਚੋਂ ਹੈ ਤੇ ਪਤਾ ਨਹੀਂ ਇਹਨੂੰ ਮੇਰੇ ਚ ਕੀ ਦਿਸਿਆ, ਕੀ ਰਹਿਮ ਦਿਲੀ ਆਈ।
ਜੀ ਜੀ।
ਇਹ ਨਾ ਮੈਨੂੰ ਚਾਹ ਪਾਣੀ ਦਵਾਈ ਬੂਟੀ ਸਭ ਪੁੱਛ ਕੇ ਨੇ ਫੇਰ ਕੰਮ ਕਰਨੇ। ਖਨੀ ਇਹਦੇ ਭਾਗ ਚੰਗੀ ਆ, ਮੇਰੇ ਅੰਦਰੋਂ ਸੀਸੇ ਨੂੰ ਲੱਗੂ, ਇਹਦੇ ਘਰ ਵਸੂਗਾ ਇਸ ਵਾ।
ਹੂੰ। ਵੀਰੇ ਕੀ ਨਾਮ ਤੁਹਾਡਾ?
ਫਤਿਹਦੀਪ ਜੀ।
ਠੀਕ ਹੈ ਬਾਈ, ਕੀ ਫਿਰ ਇਹ ਕਿ- ਇਹਨਾਂ ਨਾਲ ਕਿਵੇਂ ਤੁਹਾਡੀ ਇੰਨੀ ਹਮਦਰਦੀ ਬਈ, ਇੱਥੇ ਆਉਣਾ ਜਾਣਾ, ਦਵਾਈਆਂ ਬੂਟੀਆਂ, ਰੋਟੀ ਪਾਣੀ?
ਚਾਹ ਪਾਣੀ। ਹਾਂ, ਕਿਵੇਂ ਇਹਨਾਂ ਨਾਲ ਥੋੜੀ ਇੰਨੀ ਹਮਦਰਦੀ ਕਿਵੇਂ ਵੀਰੇ? ਬ- ਪੂਰਾ ਪਿੰਡ ਹੀ ਵੱਸਦਾ, ਉਹ ਨਹੀਂ ਆਉਂਦਾ।
ਇਹਨਾਂ ਮੰਨ ਕੇ ਚਲੋ ਵੀ ਜੀ, ਮੈਂ
ਚਲੋ ਚਲੋ, ਬੋਲੋ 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 ਬੋਲੋ, ਕੋਈ ਗੱਲ ਨਹੀਂ।
ਮੈਨੂੰ ਇਹਨਾਂ ਤੇ ਤਰਸ ਆ ਗਿਆ ਜੀ।
ਤਰਸ ਆਇਆ, ਠੀਕ ਹੈ।
ਹਾਂਜੀ, ਇਹਨਾਂ ਦੇ ਜਵਾਕ ਬਾਹਰ ਗਏ ਹੋਏ ਆ, ਇਹਨਾਂ ਨੂੰ ਕੋਈ ਸੰਭਾਲਣ ਵਾਲਾ ਹੈ, ਇਹਨਾਂ ਨਾਲ ਹਮਦਰਦੀ ਹੈ ਜੀ।
ਹੂੰ
ਤੇ ਮੰਨ ਕੇ ਚਲੋ ਇਹਨਾਂ ਨੂੰ ਮੇਰੇ ਤੇ ਮੈਂ ਮੈਨੂੰ ਇਹਨਾਂ ਤੇ ਤਰਸ ਆ ਗਿਆ ਜੀ।
ਹੂੰ ਤੇ ਮੈਂ ਤੁਹਾਡੇ ਪਰਿਵਾਰ ਦੇ ਵਿੱਚ ਬਾਈ ਕੌਣ ਕੌਣ ਹੈ ਮਤਲਬ?
ਪਰਿਵਾਰ 'ਚ ਹੀ ਮੇਰੇ ਫਾਦਰ ਸਾਹਿਬ ਦੀ ਮੌਤ ਹੋ ਗਈ ਸੀਗੀ ਪਿੱਛੇ ਸਾਲ ਡੇਢ ਸਾਲ ਹੋ ਗਏ।
ਠੀਕ ਹੈ। ਕਬੀਲਦਾਰੀ ਬਾਈ ਫਿਰ ਤੁਸੀਂ ਆ ਵੀ ਸਕਦੇ ਹੋ?
ਆਪ ਹੀ ਚੱਕਦੇ ਹਾਂ ਖੁਦ।
ਠੀਕ ਹੈ। ਫਿਰ ਇਹਨਾਂ ਦਾ ਜਿਵੇਂ ਅ, ਖਰਚਾ ਪਾਣੀ, ਕੋਈ ਰੋਟੀ ਪਾਣੀ, ਕੋਈ ਦਵਾਈ ਪਾ, ਤੁਸੀਂ ਇਹਨਾਂ ਤੋਂ ਪੈਸੇ ਲੈਂਦੇ ਹੋ ਕਿ ਤੁਸੀਂ ਆਪਣੇ ਵੱਲੋਂ ਲੈ ਕੇ ਦਿੰਦੇ ਹੋ?
ਨਹੀਂ, ਕੋਈ ਅੱਜ ਤਾਈਂ ਅਸੀਂ ਪੈਸਾ ਨਹੀਂ ਲਿਆ ਜੀ।
ਕਦੇ ਕਦੇ ਮਤਲਬ ਪੈਸੇ ਲੈਂਦੇ ਨੇ?
ਨਹੀਂ।
ਨਹੀਂ ਜੀ,
ਦੇਖੋ ਬਾਈ, ਇਹ ਹੁੰਦਾ ਹੈ, ਮਤਲਬ ਆਪਾਂ ਕਹਿ ਦਿੰਦੇ ਹਾਂ ਆਪਦਾ ਖੂਨ ਆਪਦਾ ਹੁੰਦਾ, ਪਰ ਖੂਨ ਆਪਦਾ ਜਾਂ ਬੇਗਾਨੇ 'ਚ ਮੈਂ ਨਹੀਂ ਸਮਝਦਾ ਵੀ ਫਰਕ ਹੈ, ਕਿਉਂਕਿ ਜਿਹੜਾ ਆਪਦਾ ਖੂਨ ਹੈ ਉਹ ਬਾਹਰ ਬੈਠਾ ਹੈ, ਜਿਹੜਾ ਬੇਗਾਨਾ ਹੈ ਉਹ ਇਹਨਾਂ ਦੀ ਸੇਵਾ ਕਰ ਰਿਹਾ। ਵੀ ਕਦੇ ਤੁਹਾਡੇ ਘਰਦਿਆਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੋਵੇ ਵੀ ਤੁਸੀਂ ਕੀ ਲੈਣਾ ਹੈ?
ਨਹੀਂ ਨਹੀਂ, ਇੱਦਾਂ ਨਹੀਂ।
ਕਿ ਕੋਈ ਹੋਰ ਉਹਨਾਂ ਦੇ ਪਿੰਡ ਦੇ ਵਿੱਚ ਕੋਈ ਮਤਲਬ ਕਿਸੇ ਨੇ ਤੁਹਾਡੇ ਸਰਪੰਚ ਮੈਂਬਰ ਨੇ ਤੁਹਾਡੀ ਕਿਸੇ ਨੇ ਬਾਂਹ ਫੜੀ ਹੋਈ ਆ ਕੇ?
ਨਹੀਂ, ਮੇਰੀ ਕਿਸੇ ਨੇ ਨਹੀਂ ਸੁਣੀ। ਪਰ ਇਹਨਾਂ ਜਿਹੜੇ ਬੱਚੇ ਹੁੰਦੇ ਨਾ ਸਮਝਦਾਰ, ਜਿਨ੍ਹਾਂ ਮਾਂ ਬਾਪ ਦੇ ਚੰਗੇ ਸੰਸਕਾਰ ਮਿਲੇ ਹੁੰਦੇ ਆ, ਉਹੀ ਕਿਸੇ ਦੀ ਸੇਵਾ ਕਰਦੇ।
ਹੂੰ ਜੀ।
ਅਸੀਂ ਇੰਡੀਅਨ ਹੈ, ਅਸੀਂ ਇਹ ਕਹਿ ਲਓ ਪੰਜਾਬ 'ਚ ਰਹਿਣ, ਸਾਡਾ ਪੰਜਾਬੀ ਖੂਨ ਹੈ।
ਹੂੰ ਹੂੰ
ਉਹਨਾਂ ਦਾ ਖੂਨ ਉਹ ਬਣ ਗਿਆ ਬੇਟਾ, ਉਹਨਾਂ ਦਾ ਖੂਨ ਉਹ ਬਣ ਗਿਆ, ਉਹ ਨਹੀਂ ਰਹੇ। ਉਹ ਤਾਂ
ਮਤਲਬ ਤੁਹਾਨੂੰ ਲੱਗਦਾ ਵੀ ਉਹਨਾਂ ਨੇ ਉੱਥੇ ਜਾ ਕੇ ਵਿਆਹ ਕਰਾ ਲਿਆ ਹੋਣਾ ਜਾਂ ਉਹਨਾਂ ਨੇ ਨਹੀਂ ਤੁਹਾਨੂੰ?
ਪੁੱਤ ਕਰਾ ਲਿਆ ਹੋਣਾ, ਮੈਨੂੰ ਉਹ ਨਹੀਂ ਦੱਸਦੇ, ਉਹਦੇ ਨਾਲ ਕੋ ਹੋਰ ਬੈਠੇ ਸਾਰੇ ਦੱਸਦੇ ਫੋਨ ਕਰਕੇ।
ਹੂੰ ਅੱਛਾ, ਉਹ ਦੱਸਦੇ ਆ।
ਉਹ ਹਾਂ, ਉਹ ਦੱਸਦੇ, ਉਹ ਨਹੀਂ ਦੱਸਦੇ। ਆ ਵੇਖ ਕਿੰਨੇ ਸੰਦੇ ਐ, ਕਿੰਨਾ ਮੇਰੇ ਘਰ ਤੇ ਰਾਤ ਦੁਆਰਾ ਘਰ ਸੀ ਜਿਹੜੀ ਮੈਂ ਅੱਜ ਆਏ ਬੈਠੇ।
ਹੂੰ ਆ ਤੁਹਾਨੂੰ ਬਾਈ ਘਰ ਦਿਖਾਉਂਦੇ ਆ ਜੀ। ਆਹ ਦੇਖੋ ਇੱਧਰ ਜਿੱਥੇ ਮਤਲਬ ਉਹਨਾਂ ਦਾ ਇਹ ਮਾਤਾ ਰਹਿ ਰਹੇ ਆ, ਘਰ ਦਾ ਤੁਸੀਂ ਮਾਹੌਲ ਦੇਖ ਰਹੇ ਹੋ, ਠੀਕ ਹੈ। ਤਾਂ ਇੱਕ ਕੋਠੀ 'ਚ ਰਹਿਣ ਵਾਲੀ ਬਜ਼ੁਰਗ ਅੱਜ ਕਿਵੇਂ ਦਰ ਦਰ ਦੇ ਧੱਕੇ ਖਾ ਰਹੀ ਹੈ। ਤੁਸੀਂ ਆਹ, ਅਹ, ਮਤਲਬ ਢਿਆ ਹੋਇਆ ਘਰ ਦੇਖ ਰਹੇ ਹੋ। ਮਤਲਬ ਇੱਥੇ ਇਹ ਜਿਹੜਾ ਪਰਿਵਾਰ ਪਸ਼ੂ ਬੰਨ੍ਹਦਾ ਹੁੰਦਾ ਸੀਗਾ, ਤੇ ਅੱਜ ਜਿਹੜੀ ਮਾਤਾ ਹੈ ਉਹ ਪਸ਼ੂਆਂ ਵਾਲੇ ਕਮਰੇ ਦੇ ਵਿੱਚ ਬੈਠੀ ਹੈ। ਉਹਦਾ ਜਿਹੜਾ ਘਰ ਸੀ ਉਹ ਵੀ ਵੇਚਤਾ ਉਹਨਾਂ ਨੇ, ਵੀਹ ਪੱਚੀ ਲੱਖ ਰੁਪਏ ਦਾ ਮਕਾਨ ਵੇਚ ਕੇ, ਪੰਦਰਾਂ ਜਿਹੜੇ ਕਿੱਲੇ ਆ ਜ਼ਮੀਨ ਦੇ ਵੇਚ ਕੇ ਮਤਲਬ ਇੰਗਲੈਂਡ ਚਲੇ ਗਏ ਜੀ, ਉੱਥੋਂ ਪੀ ਆਰ ਵੀ ਹੋ ਗਏ। ਮਾਤਾ ਜੀ ਦੱਸਣ ਦੀ ਗੱਲ ਹੈ ਵੀ ਉਹਨਾਂ ਨੂੰ ਫੋਨ ਆਉਂਦੇ ਆ ਵੀ ਉਹ ਉੱਥੇ ਪੱਕੇ ਹੋ ਗਏ, ਉਹਨਾਂ ਨੇ ਵਿਆਹ ਸ਼ਾਦੀ ਕਰਾ ਲਈ। ਆਹ ਤੁਸੀਂ ਸਾਰਾ ਘਰ ਦਾ ਬਾਈ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਆਹ ਹਾਲਾਤ ਹੈ। ਓਕੇ, ਮਤਲਬ ਅਸੀਂ ਤੁਹਾਡਾ ਘਰ ਦੇਖ ਲਿਆ ਜੀ, ਤੇ ਇਹ ਤੁਹਾਡਾ ਥੋੜਾ ਘਰ ਸੀਗਾ ਜੀ, ਕੋਠੀ ਸੁਣਨ ਦੇ ਵਿੱਚ ਆਈ ਹੈ, ਉਹ ਉਹ ਵੀ ਤੁਸੀਂ ਵੇਚਤੀ ਜੀ, ਉਹ ਵੀ ਉਹਨਾਂ ਨੇ?
ਹਾਂਜੀ ਹਾਂਜੀ। ਉਹ ਵੀ ਵੇਚਤੀ ਪੁੱਤ। ਹੁਣ ਜੇ ਉਹਨੇ ਜ਼ਮੀਨ ਤੋਂ ਕੁਛ ਲੈਣਾ ਹੋਵੇ ਜਾਂ ਮੇਰੇ ਕੋਲ ਟੂਮ ਗਹਿਣਾ ਹੋਵੇ ਤਾਂ ਹੀ ਆਉਣ, ਉਹਨਾਂ ਨੂੰ ਤਾਂ ਹੁਣ ਕਿਸੇ ਦੀ ਲੋੜ ਹੀ ਨਹੀਂ।
ਜੀ। ਹੂੰ ਹੂੰ ਮਤਲਬ ਇੱਕ ਲੋਕ ਧੀਆਂ ਨੂੰ ਬਹੁਤ ਸਮਝਦੇ ਆ।
ਹਾਂ, ਹਾਂਜੀ ਹਾਂਜੀ।
ਲੋਕ ਕਹਿੰਦੇ ਵੀ ਕੁੜੀ ਨਹੀਂ ਹੋਣੀ ਚਾਹੀਦੀ, ਕੁੜੀ ਸਾਡੀ ਅਹ, ਸਿਰ ਤੇ ਸਵਾਹ ਪਾ ਦੂ, ਕੁੜੀ ਸਾਡੀ ਬੇਇੱਜ਼ਤੀ ਕਰਾ ਦੂ, ਕੁੜੀ ਜੇ ਹੋ ਗਈ ਤਾਂ ਪਤਾ ਨਹੀਂ ਸਾਨੂੰ ਲਾਂਭੇ ਦਵਾਊ।
ਹਾਂ ਪੁੱਤ ਵੇ, ਕੁੜੀ ਤਾਂ ਆ ਬੈਠੀ, ਮੁੰਡਾ ਤਾਂ ਚਿੱਟਾ ਪੀ ਕੇ ਤੁਰ ਗਿਆ ਤੇ ਛੱਡ ਗਿਆ ਜ਼ਿੰਮੇਵਾਰੀਆਂ, ਆਹ ਭੋਗੀ ਜਾਂਦੀ ਹੈ।
ਕੁੜੀ ਤੇ ਮੁੰਡੇ 'ਚ ਕੀ ਫਰਕ ਸਮਝਦੇ ਹੋ? ਹੂੰ ਹੂੰ
ਫਿਰ ਇਹਨੂੰ ਮੈਂ ਜ਼ਿੰਮੇਵਾਰ ਲੜਕੀ ਸਮਝਦੀ ਹਾਂ, ਧੀ ਕਿਵੇਂ ਬਣ ਜਾ।
ਮਤਲਬ ਤੁਸੀਂ ਜਵਾਈ ਵੱਲੋਂ ਵੀ ਔਖੇ ਹੋ?
ਹਾਂ ਹਾਂ, ਬਸ ਉਹ ਤਾਂ ਮੈਨੂੰ ਆਇਆ ਵੀ ਮੁੰਡਾ ਜਾ ਗਿਆ ਨਾ, ਉਹ ਮੁੰਡੇ ਕੋਈ ਚੰਗੇ ਕੰਮ ਨਹੀਂ ਕਰਦੇ, ਧੀਆਂ ਜਿਹੜਾ ਕਰਕੇ ਵਿਖਾ ਦਿੰਦੀਆਂ।
ਹੂੰ ਸੋ ਬਈ ਮਾਤਾ ਕਹਿੰਦੀ ਵੀ ਜਿਹੜਾ ਜਵਾਈ ਸੀ ਉਹ ਚਿੱਟੇ ਨਾਲ ਮਰ ਗਿਆ ਜੀ, ਜਿਹੜੇ ਮੁੰਡੇ ਸੀ ਉਹ ਇੰਗਲੈਂਡ ਚਲੇ ਗਏ। ਸੋ ਮਾਤਾ, ਕਈ ਅਹ, ਲੋਕ ਇਹੋ ਜਿਹੇ ਵੀ ਹੈ ਅਹ, ਇੰਨੇ ਕਹਿ ਸਕਦੇ ਕਲਯੁਗੀ ਲੋਕ ਹੈ ਜਿਹੜੇ ਕੁੜੀਆਂ ਨੂੰ ਹੋਣ ਤੋਂ ਪਹਿਲਾਂ ਮਰਵਾ ਦਿੰਦੇ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਇਹ ਕਹਿਣਾ ਚਾਹੂੰਗੀ, ਜੇ ਕੁੱਖ ਹੀ ਨਹੀਂ ਹੈਗੀ, ਪੈਦਾਇਸ਼ ਕਿੱਥੋਂ ਹੋਊਗੀ?
ਹੂੰ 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 ਜੀ।
ਜ਼ਮੀਨ ਹੀ ਨਹੀਂ, ਫਸਲ ਕਿੱਥੋਂ ਹੋਊਗੀ? ਇਹ ਧੀਆਂ ਸਾਡੀ ਜ਼ਮੀਨ ਜਾਇਦਾਦ ਹੈ, ਜਿੱਥੋਂ ਪੌਦੇ ਉੱਗਦੇ ਨੇ, ਜਿੱਥੋਂ ਅਸੀਂ ਪੈਦਾ ਹੁੰਦੇ ਹਾਂ।
ਬਾਈ ਮੈਂ ਤੁਸੀਂ ਤੁਸੀਂ ਕਿੱਥੋਂ ਦੇਖਿਆ, ਮਤਲਬ ਆਪਣਾ ਵੀ ਤੁਸੀਂ ਸੋਚਿਆ ਵੀ ਇਹਨਾਂ ਨੂੰ ਪੇਜ ਤੇ ਆਪਾਂ ਐਡ ਲਵਾਈਏ ਜਾਂ ਉਹਨਾਂ ਨੂੰ ਹੋਰ ਪੇਜਾਂ ਲਈ ਕੋਈ ਪੈਸੇ ਧੇਲਾ ਮੰਗਿਆ ਹੋਊਗਾ ਜੀ, ਕੋਈ ਗੱਲਬਾਤ?
ਹਾਂਜੀ, ਬਥੇਰੇ ਹੋਏ ਸੀਗੇ, ਪਰ ਅਸੀਂ ਤੁਹਾਡੀਆਂ ਐਡਾਂ ਦੇਖਦੇ ਰਹਿੰਦੇ ਸੀਗੇ ਜੀ।
ਠੀਕ ਹੈ ਜੀ।
ਤਾਂ ਅਸੀਂ ਸਮਝਿਆ ਵੀ ਬਾਈ ਨੂੰ ਬੁਲਾ ਕੇ ਇੱਕ ਵਾਰੀ ਇਹਨਾਂ ਦੀ ਐਡ ਲਵਾਈ ਜਾਵੇ, ਕਿਉਂ ਕਈ ਵਾਰੀ ਜਰਗਾ ਹੁੰਦਾ ਸੋਸ਼ਲ ਜੀ, ਤਾਂ ਸਾਨੂੰ।
ਜੀ। ਸੋ ਬਾਈ ਅਸੀਂ ਜੇ ਇਹੋ ਜਿਹੀ ਕਿਸੇ ਨੇ ਵੀ ਨਿਊਜ਼ ਲਵਾਉਣੀ ਹੈ, ਅਸੀਂ ਕਿਸੇ ਤੋਂ ਪੈਸਾ ਨਹੀਂ ਲੈਂਦੇ, ਅਸੀਂ ਤੇਲ ਦਾ ਖਰਚਾ ਵੀ ਨਹੀਂ ਲੈਂਦੇ, ਕਿਉਂਕਿ ਬਹੁਤ ਇਹੋ ਜਿਹੇ ਹੈਗੇ ਆ ਸੋਸ਼ਲ ਮੀਡੀਆ 'ਤੇ ਜਿਹੜੇ ਪੈਸੇ ਲੈਂਦੇ ਆ, ਫਿਰ ਉਹ ਪੋਸਟਾਂ ਪਾਉਂਦੇ ਆ, ਵੀਡੀਓ ਪਾਉਂਦੇ ਆ। ਕਿਉਂਕਿ ਪੁੰਨ ਦੇ ਕੰਮ ਲਈ ਆਪਾਂ ਨੂੰ ਅੱਗੇ ਆਉਣਾ ਚਾਹੀਦਾ ਜੀ। ਜੇ ਆਪਾਂ ਪੁੰਨ ਦੇ ਕੰਮ ਲਈ ਅੱਗੇ ਨਹੀਂ ਆ ਸਕਦੇ ਤਾਂ ਇਹਦੇ 'ਚ ਆਪਣੀ ਫਿੱਟ ਲਾਹਨਤ ਹੈ। ਅਤੇ ਬਾਈ ਹੋਰ ਕੋਈ ਸਾਨੂੰ ਦੱਸੋ ਮਾੜਾ ਮੋਟਾ ਵੀ ਯਾਰ ਜਿਹੜੇ ਲੋਕ ਆਪਦੇ ਮੁੰਡਿਆਂ ਨੂੰ ਬਾਹਰ ਭੇਜੀ ਜਾਂਦੇ ਆ, ਉਹ ਸੋਚਦੇ ਆ ਵੀ ਅਸੀਂ ਜੇ ਹੁਣ ਪੰਦਰਾਂ ਕਿੱਲੇ ਸੀ ਇਹਨਾਂ ਕੋਲੇ, ਇਹਨਾਂ ਨੂੰ ਭੇਜਣ ਦੀ ਕੀ ਲੋੜ ਸੀ? ਇਹਨਾਂ ਨੇ ਨਹੀਂ ਸੋਚਿਆ ਅਸੀਂ ਮੁੰਡਿਆਂ ਨੂੰ ਬਾਹਰ ਭੇਜ ਰਹੇ ਹਾਂ।
ਹੁਣ ਤਾਂ ਦੇਖੋ ਜੀ, ਇਹ ਗੱਲ ਹੋ ਗਈ ਹੈ ਵੀ ਇੱਕ ਤਾਂ ਚਿੱਟਾ ਹੈਗਾ ਨਸ਼ਾ, ਉਸ ਨਾਲ ਲੋਕ ਪੀ ਪੀ ਮਰੀ ਜਾਂਦੇ।
ਹੂੰ ਬਿਲਕੁਲ ਜੀ।
ਇੱਕ ਚਿੱਟਾ ਹੋ ਗਿਆ ਬਾਹਰਲਾ ਜੀ, ਲੋਕ ਇੱਥੋਂ ਵਾਲੀ ਐਸ਼ ਆਰਾਮ ਛੱਡ ਕੇ ਬਾਹਰ ਗੋਰਿਆਂ ਦੇ ਨੌਕਰ ਲੱਗੀ ਜਾਂਦੇ ਜਾ ਕੇ ਜੀ।
ਹੂੰ ਜੀ।
ਤਾਂ ਅਸੀਂ ਤਾਂ ਹੀ ਸਮਝਾਂਗੇ ਵੀ ਜਿਹੜਾ ਇੱਥੇ ਕੰਮ ਕਰਨਾ, ਇੱਥੇ ਜਿਹੜਾ ਕੰਮ ਕਰ ਸਕਦਾ ਉੱਥੇ ਹੀ ਕਰ ਲੂਗਾ ਜਾ ਕੇ।
ਹੂੰ
ਇੱਥੇ ਆਦੇ ਬੁੱਢੇ ਮਾਂ ਬਾਪ ਦੇਖੋ ਰੁਲੀ ਜਾਂਦੇ ਵਿਚਾਰੇ, ਇਹਨਾਂ ਨੂੰ ਛੱਡ ਕੇ ਆਹ ਬਾਹਰ ਤੁਸੀਂ ਐਸ਼ ਪ੍ਰਸਤੀਆਂ ਕਰਦੇ ਫਿਰਦੇ ਆ, ਇਹਨਾਂ ਦਾ ਹੁਣ ਵਾਲੀ ਵਾਰਸ ਕੌਣ ਆ ਪਿੱਛੇ?
ਜੀ। ਹੂੰ
ਤਾਂ ਕੁਛ ਤਾਂ ਕੁਛ ਸੋਚੋ ਨਾ ਵੀ ਜਿਹੜਾ ਐਂ ਤੁਰੇ ਜਾਂਦੇ ਆ ਤੁਸੀਂ, ਇਹਨਾਂ ਦਾ ਕੀ ਬਣੂਗਾ? ਜਿਹੜੀਆਂ ਕੋਠੀਆਂ ਕਾਰਾਂ, ਜਿਹੜੀਆਂ ਪਿੱਛੇ ਘਰ ਹੈ, ਜ਼ਮੀਨਾਂ, ਉਹਨਾਂ ਦਾ ਕੀ ਬਣੂਗਾ? ਉੱਥੇ ਕੌਣ ਆ ਕੇ ਵਾਰਸ ਬਣੂ?
ਬਾਈ ਉੱਥੇ ਵੀ ਲੇਬਰ ਹੀ ਹੈ। ਤੁਸੀਂ ਵੀ ਮੈਂ ਸੁਣਿਆ ਵੀ ਤੁਸੀਂ ਵੀ ਬਾਹਰ ਜਾ ਕੇ ਆਏ ਹੋ, ਦੋ ਚਾਰ ਸਾਲ ਲਾਏ ਹੈ।
ਮੈਂ ਉੱਥੇ ਲਾਏ ਆ ਜੀ, ਉੱਥੇ ਲੇਬਰ ਹੀ ਹੈ, ਉੱਥੇ ਬੰਦਾ ਮਸ਼ੀਨ ਹੈ ਜੀ।
ਹੂੰ
ਜਿੰਨਾ ਤੂੰ ਕੰਮ ਕਰੇਂਗਾ ਉਨਾ ਤੈਨੂੰ ਉੱਥੇ ਡਾਲਰ ਮਿਲਣਗੇ, ਅਦਰਵਾਇਜ਼ ਨਹੀਂ।
ਕਿੰਨਾ ਟਾਈਮ ਤੁਸੀਂ ਕਿੰਨਾ ਟਾਈਮ ਲਾਇਆ ਉੱਥੇ ਬਾਈ?
ਮੈਂ ਉੱਥੇ ਸਾਲ ਲਾ ਕੇ ਆਇਆ ਜੀ।
ਸਾਲ 'ਚ ਬਾਈ ਤੁਹਾਨੂੰ ਕਿਵੇਂ ਮਹਿਸੂਸ ਹੋਇਆ ਪੰਜਾਬ ਬਾਰੇ ਤੇ ਉੱਥੋਂ ਦੇ ਕੀ ਹਾਲਾਤਾਂ ਦੇ ਬਾਰੇ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਮੈਂ ਤਾਂ ਇਹੀ ਸਮਝਦਾ ਵੀ ਸਭ ਤੋਂ ਬਿਹਤਰ ਤਾਂ ਪੰਜਾਬ ਹੀ ਹੈ ਜੀ।
ਪੰਜਾਬ ਹੀ ਹੈ ਜੀ।
ਉੱਥੇ ਤਾਂ ਇੱਕ ਗੋਰਿਆਂ ਦਾ ਨੌਕਰ ਲੱਗਣਾ ਜੀ, ਦਿਨ ਨਹੀਂ ਰਾਤ ਨਹੀਂ, ਖਾਣਾ ਨਹੀਂ ਪੀਣਾ ਨਹੀਂ, ਸਿਰਫ ਕੰਮ ਹੈ।
ਜੀ
ਕੰਮ ਤੱਕ ਮਤਲਬ, ਜੇ ਤੁਸੀਂ ਉਹਨਾਂ ਦੇ ਕੰਮ ਹੈਗੇ ਹੋ ਤਾਂ ਤੁਸੀਂ ਉਹਨਾਂ ਲਈ ਠੀਕ ਹੋ। ਅਗਰ ਜੇ ਉਹਨਾਂ ਤੁਸੀਂ ਕਹਿਣੇ ਵੀ ਅਸੀਂ ਦਸ ਮਿੰਟ ਜਿਵੇਂ ਆਪਾਂ ਬੈਠ ਜਾਂਦੇ ਹਾਂ, ਮੋੜਾਂ 'ਤੇ ਬੈਠ ਜਾਂਦੇ ਹਾਂ, ਉੱਥੇ ਇਹ ਸਿਸਟਮ ਹੈ ਨਹੀਂ ਗਾ ਜੀ।
ਜੀ ਜੀ ਠੀਕ ਹੈ ਜੀ।
ਤਾਂ ਮੈਂ ਤਾਂ ਕਹਿੰਦਾ ਵੀ ਸਭ ਤੋਂ ਬਿਹਤਰ ਪੰਜਾਬ ਹੀ ਹੈ।
ਬਾਈ ਜਿਹੜੇ ਹੁਣ ਲੋਕ ਪੰਜਾਬ ਵਾਲੇ ਬਾਹਰ ਨੂੰ ਜਾ ਰਹੇ ਹੈ, ਕੋਈ ਕੈਨੇਡਾ, ਕੋਈ ਅਮਰੀਕਾ, ਕੋਈ ਇੰਗਲੈਂਡ, ਕੋਈ ਨਿਊਜ਼ੀਲੈਂਡ, ਕੋਈ ਆਸਟ੍ਰੇਲੀਆ, ਤੁਹਾਨੂੰ ਲੱਗਦਾ ਵੀ ਉਹਨਾਂ ਨੂੰ ਇੱਕ ਵਾਰੀ ਪੰਜਾਬ ਹੀ ਆਉਣਾ ਪਊ ਤੇ ਪੰਜਾਬ ਹੀ ਉਹਨਾਂ ਨੂੰ ਚੱਲ ਪੰਜਾਬ ਹੀ ਚੱਲੂਗਾ? ਇਹ ਸੱਚ ਹੈ ਜੀ?
ਉਹਨਾਂ ਨੂੰ ਪੰਜਾਬ ਹੀ ਚੱਲੂਗਾ ਜੀ, ਇਹ ਸੱਚ ਹੈ ਬਿਲਕੁਲ, ਇੱਕ ਵਾਰ ਆਉਣਾ ਪਊ।
ਇਹ ਕਿਉਂਕਿ ਬਹੁਤ ਜਿਹੜੇ ਫੇਸਬੁੱਕ 'ਤੇ ਵਿਦਵਾਨ ਲੋਕ ਬੈਠੇ, ਚੰਗੇ ਲੇਖਕ, ਉਹ ਇਹ ਚੀਜ਼ਾਂ ਲਿਖਦੇ ਆ ਵੀ ਪੰਜਾਬ ਤੁਹਾਨੂੰ ਦੁਬਾਰੇ ਚੱਲੂਗਾ ਤੇ ਤੁਸੀਂ ਪੰਜਾਬ ਕੋਲੇ ਆਉਣਾ। ਕੀ ਕਾਰਨ ਹੈ ਬਾਈ, ਕਿਉਂ ਉਹਨਾਂ ਨੂੰ ਵਾਪਸ ਆਉਣਾ ਪੈਂਦਾ?
ਪੰਜਾਬ ਸਾਡਾ ਜੀ ਦੇਖੋ, ਇੱਕ ਤਾਂ ਸਾਡੀ ਜਨਮ ਭੂਮੀ ਇਹ, ਇੱਥੇ ਹਰੇਕ ਤਰ੍ਹਾਂ ਦੀ ਆਪਾਂ ਕੁਛ ਵੀ ਫਸਲ ਪੈਦਾਵਾਰ ਕੋਈ ਵੀ ਕਰ ਸਕਦੇ ਹਾਂ।
ਜੀ। ਜੀ।
ਇੱਥੇ ਹਰੇਕ ਤਰ੍ਹਾਂ ਦੀਆਂ ਆਪਾਂ ਕੰਮ ਕਾਰ ਕਰ ਸਕਦੇ ਹਾਂ ਜੀ।
ਜੀ ਬਾਈ।
ਦੂਸਰਾ ਆਪਣਾ ਇੱਥੇ ਰਹਿਣਾ ਸਹਿਣਾ ਬਹੁਤ ਖੁੱਲ੍ਹਾ ਜੀ।
ਜੀ।
ਜਿਹੜਾ ਉਹਨਾਂ ਦਾ ਸਿਸਟਮ ਹੈ, ਉਹਨਾਂ ਦਾ ਇੱਕ ਨਿਯਮ ਤੌਰ 'ਤੇ ਸਿਸਟਮ ਹੈ, ਠੀਕ ਹੈ ਜੀ।
ਜੀ
ਚਲੋ ਆਪਣਾ ਪੰਜਾਬ ਆ ਜਿਹੜਾ, ਇਹ ਬਹੁਤ ਵਧੀਆ ਰੰਗੀਲਾ ਪੰਜਾਬ ਆ, ਰੰਗਲਾ ਪੰਜਾਬ ਆ, ਬਹੁਤ ਕੁਛ ਮਿਲਦਾ ਆਪਾਂ ਨੂੰ ਇੱਥੇ ਰਹਿ ਕੇ ਜੀ।
ਜੀ ਬਾਈ।
ਬਾਹਰ ਨਹੀਂ ਕੁਛ ਇੰਨਾ ਕੁਛ ਮਿਲਦਾ ਸਾਨੂੰ।
ਮਤਲਬ ਤੁਸੀਂ ਤੁਸੀਂ ਉਹਨਾਂ ਨੂੰ ਅ, ਪੰਦਰਾਂ ਕਿੱਲੇ ਕਿਉਂ ਵੇਚ ਕੇ ਉਹਨਾਂ ਨੂੰ ਬਾਹਰ ਭੇਜਿਆ? ਤੁਸੀਂ ਸੋਚਿਆ ਨਹੀਂ ਜੀ ਵੀ ਪੰਦਰਾਂ ਕਿੱਲਿਆਂ ਦਾ ਵੈਸੇ ਰਾਜ ਆਉਂਦਾ ਇੱਧਰ?
ਪੁੱਤ, ਜੇ ਮੈਨੂੰ ਇਹਨਾਂ ਗੱਲਾਂ ਦਾ ਪਤਾ ਹੁੰਦਾ, ਮੈਂ ਇੰਨਾ ਚਾਅ ਨਾ ਕਰਦੀ ਵੀ ਮੈਂ ਵੀ ਬਾਹਰਲੇ ਦੇਸ਼ ਵੇਖ ਆਵਾਂ, ਮੈਂ ਬਾਹਰਲੀ ਆਸ਼ਮਾ ਵੀ ਵੇਖ, ਮੇਰੀ ਵੀ ਬੁੱਧੀ ਖਰਾਬ ਹੋ ਗਈ।
ਜੀ। ਤੇ ਮਤਲਬ ਇੱਕ ਤੁਸੀਂ ਇਹ ਵੀ ਗੱਲ ਸੁਣ ਚਾਹੀਏ ਵੀ ਜਿਹੜਾ ਤੁਹਾਡਾ ਜਵਾਈ ਸੀਗਾ, ਤੁਸੀਂ ਉੱਥੇ ਇਕੱਲੀ ਜ਼ਮੀਨ ਹੀ ਦੇਖੀ ਹੈ, ਤੀਹ ਚਾਲੀ ਕਿੱਲੇ ਜ਼ਮੀਨ ਆਉਂਦੀ ਹੈ ਉਹਨੂੰ, ਤੁਸੀਂ ਇਹ ਨਹੀਂ ਦੇਖਿਆ ਮੁੰਡਾ ਨਸ਼ਾ ਕਰਦਾ ਜਾਂ ਨਹੀਂ, ਤੁਸੀਂ ਪਤਾ ਹੀ ਨਹੀਂ ਕੀਤਾ।
ਵੇਖ ਵੇਖੇ ਹੀ ਨਾ, ਜੇ ਉਹ ਵੇਖਣ ਵਾਲੇ ਹੁੰਦੇ ਉੱਥੇ ਬਹਿ ਕੇ, ਮੈਂ ਕੱਲੀ ਨੇ ਜਪ ਤਪ ਕਰਿਆ, ਮੈਨੂੰ ਕਿਹੜਾ ਚੱਜ ਹੈ ਕਿਸੇ ਗੱਲ ਦਾ।
ਹੂੰ। ਤੇ ਤੁਸੀਂ ਬਾਈ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਤੁਹਾਡਾ ਮੁੰਡਾ ਚਿੱਟੇ ਨਾਲ ਮਰਿਆ, ਤੁਸੀਂ ਕੋਈ ਪ੍ਰਸ਼ਾਸਨ ਨੂੰ ਜਾਂ ਕਿਸੇ ਨੂੰ ਇਹ ਚੀਜ਼ ਨੂੰ ਰੋਕਣ ਦੀ ਅਹ, ਮਤਲਬ ਕੀ ਹੈ? ਕਿਉਂਕਿ ਸਾਡੀ ਵੀਡੀਓ 'ਚ ਬਾਈ ਦੋ ਮੈਸੇਜ ਹੈ, ਇੱਕ ਤਾਂ ਲੋਕ ਬਾਹਰ ਜਾ ਰਹੇ ਹੈ, ਉਹਨਾਂ ਨੂੰ ਮੈਸੇਜ ਹੈ ਕਿ ਪੰਜਾਬ ਛੱਡ ਕੇ ਬਾਹਰ ਨਾ ਜਾਓ। ਦੂਜਾ ਇਹ ਹੈ ਵੀ ਦੇਖੋ ਇਹਨਾਂ ਦੇ ਮੁੰਡੇ ਸੀਗੇ, ਉਹ ਨਸ਼ਾ ਪੱਤਾ ਨਹੀਂ, ਨਸ਼ਾ ਪੱਤਾ ਕਰਦੇ ਤਾਂ ਨਹੀਂ ਆਪਣੇ ਮੁੰਡੇ ਜੀ? ਮੈਡਮ, ਆਪਣੇ ਮੁੰਡੇ ਨਸ਼ਾ ਪੱਤਾ ਤਾਂ ਨਹੀਂ ਕਰਦੇ?
ਉਹ ਤਾਂ ਛੋਟੇ ਹੀ ਸੀ, ਉਦੋਂ ਤਾਂ ਕੁਝ ਨਹੀਂ ਕਰਦੇ ਸੀ, ਉੱਥੇ ਹੀ ਲੱਗ ਗਏ।
ਦੇਖੋ ਉਹ ਨਸ਼ਾ ਪੱਤਾ ਨਹੀਂ ਕਰਦੇ ਜੀ, ਉਹਨਾਂ ਨੂੰ ਹਾਂ ਮਤਲਬ ਉਹਨਾਂ ਨੂੰ ਨਸ਼ਾ ਤਾਂ ਬਾਹਰ ਦਾ ਨਸ਼ਾ ਹੈ ਸਿਰਫ, ਹਾਂ ਉਹਨਾਂ ਨੂੰ ਹੋਰ ਨਸ਼ਾ ਕੋਈ ਨਹੀਂ।
ਬਾਹਰ ਦਾ ਨਸ਼ਾ ਹੈ ਉਹਨਾਂ ਨੂੰ, ਹੋਰ ਕੋਈ ਨਸ਼ਾ ਨਹੀਂ।
ਜਿਹੜੇ ਹਾਂ, ਜਿਹੜੇ ਇਹਨਾਂ ਦਾ ਮੁੰਡਾ ਜੀ ਉਹ ਮਤਲਬ ਨਸ਼ੇ ਨੇ ਮਾਰਤਾ। ਤੇ ਬਾਈ ਕੋਈ ਪ੍ਰਸ਼ਾਸਨ ਦੀ ਕਾਰਵਾਈ ਕਰ ਰਿਹਾ ਜਾਂ ਕੋਈ ਸਰਕਾਰ ਆ ਇਹ ਚੀਜ਼ ਨੂੰ ਖਤਮ ਕਰਨ ਲਈ ਕੋਈ ਅੱਗੇ ਆ ਗਿਆ ਹੁਣ?
ਸਰਕਾਰਾਂ ਦੀਆਂ ਪਾਲਿਸੀਆਂ ਬਣੀਆਂ ਹੋਈਆਂ ਜੀ, ਪਰ ਰੁਕ ਨਹੀਂ ਰਿਹਾ ਕੁਛ ਨਸ਼ਾ।
ਬਾਈ ਤੁਹਾਨੂੰ ਲੱਗਦਾ ਰੁਕੂਗਾ? ਨਹੀਂ ਰੁਕਦਾ ਇਹ?
ਨਹੀਂ ਰੁਕੂਗਾ ਜੀ, ਨਹੀਂ ਰੁਕੂਗਾ ਜੀ।
ਨਹੀਂ ਰੁਕਦਾ ਨਾ। ਸੋ ਬਾਈ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੋ ਚੁੱਕੇ ਹੈ। ਆ ਤੁਸੀਂ ਪਰਿਵਾਰ ਦੇਖ ਰਹੇ ਹੋ, ਪਰਿਵਾਰ ਦੇ ਵਿੱਚ ਤੁਸੀਂ ਮਾਤਾ ਦਾ ਕੀ ਹਾਲ ਹੈ ਤੇ ਇਹਨਾਂ ਦਾ ਕੀ ਹੈ, ਵਧੀਆ ਹੱਸਦਾ ਖੇਡਦਾ ਪਰਿਵਾਰ ਸੀਗਾ। ਸੋ ਆਖਿਰ ਦੇ ਵਿੱਚ ਆਪਾਂ ਲੋਕ ਕਹਿੰਦੇ ਵੀ ਸਾਡੇ ਮੁੰਡੇ ਹੋਣ, ਮੁੰਡੇ ਸਾਨੂੰ ਸਾਡੀ ਜ਼ਿੰਦਗੀ ਬਣਾਉਣਗੇ, ਸਾਡਾ ਨਾਂ ਹੈ ਮੁੰਡਿਆਂ ਨਾਲ ਸਾਡੀ ਅਹ, ਜਿਹੜੀ ਅਹ, ਪੁਸ਼ਤ ਹੈ, ਸਾਡੀਆਂ ਜੜ੍ਹਾਂ ਲੱਗਣਗੀਆਂ, ਉਹ ਅੱਗੇ ਜਾਵਾਂਗੇ। ਪਰ ਇਹ ਬਾਈ ਜੀ ਕੀ ਹੈ, ਇਹ ਗੱਲਾਂ ਦੇ ਵਿੱਚ ਮੈਂ ਇਹ ਚੀਜ਼ ਨੂੰ ਮੰਨਦਾ ਨਹੀਂ ਗਾ ਵੀ ਜੇ ਤੁਹਾਡੇ ਮੁੰਡੇ ਹੈ ਤਾਂ ਤੁਸੀਂ ਫੇਰ ਹੀ ਤੁਹਾਡੀ ਜੜ ਹਰੀ ਹੈ, ਕਿਉਂਕਿ ਜੇ ਤੁਹਾਡੇ ਮੁੰਡੇ ਨਸ਼ਾ ਕਰਕੇ ਪਹਿਲਾਂ ਹੀ ਮਰ ਗਏ, ਕਿਉਂਕਿ ਪੰਜਾਬ ਦੇ ਬੱਚੇ ਬਹੁਤ ਮਾੜੇ ਹਾਲਾਤ ਹੋ ਚੁੱਕੇ ਹੈ ਤੇ ਜਿਹੜੇ ਬੱਚੇ ਚੰਗੇ ਭਲੇ ਨਸ਼ੇ ਨਹੀਂ ਕਰਦੇ ਉਹ ਬਾਹਰ ਜਾਈ ਜਾਂਦੇ ਆ। ਇੱਧਰ ਰਹਿਣ ਲਈ ਤਾਂ ਉਹਨਾਂ ਨੇ ਮਤਲਬ ਸਾਰਾ ਕੁਝ ਤਿਆਗਤਾ। ਅਸਲ ਦੇ ਵਿੱਚ ਇਹੀ ਗੱਲ ਮੁੱਕਦੀ ਹੈ ਵੀ ਜਿਹੜੀਆਂ ਬਾਈ ਕੁੜੀਆਂ ਹੈ, ਕੁੜੀਆਂ ਨੂੰ ਆਪਾਂ ਬੋਝ ਸਮਝਦੇ, ਕੁੜੀਆਂ ਆਪਣੇ ਕੰਮ ਆਉਂਦੀਆਂ, ਇਹ ਤੁਸੀਂ ਦੇਖ ਰਹੇ ਹੋ। ਵੀਰੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਮਾਜ ਨੂੰ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀਰੇ ਕਿ ਮਾਵਾਂ ਦੇ ਜਿਹੜੇ ਪੁੱਤ ਬਾਹਰ ਚਲੇ ਜਾਂਦੇ ਆ, ਉਹਨਾਂ ਨੂੰ ਇਹੋ ਜਿਹਾ ਨਹੀਂ ਕਰਨਾ ਚਾਹੀਦਾ। ਆਪਣੇ ਮਾਂ ਬਾਪ ਦੀ ਸੇਵਾ ਕਰਨੀ ਚਾਹੀਦੀ ਆ, ਬਾਹਰ ਵੱਲ ਨਹੀਂ ਭੱਜਣਾ ਚਾਹੀਦਾ। ਇੰਨੇ ਇੰਨੇ ਵੱਡੇ ਮਕਾਨ ਪਾ ਕੇ ਆਪਣੇ ਮਾਂ ਪਿਓ ਨੂੰ ਕਿਹਦੇ ਸਿਰ 'ਤੇ ਛੱਡ ਕੇ ਜਾਂਦੇ ਨੇ।
ਵੀਰੇ ਕਦੇ ਤੁਹਾਨੂੰ ਰੱਖੜੀ ਤੇ ਜਾਂ ਦੀਵਾਲੀ ਤੇ ਜਾਂ ਕਿਸੇ ਵੀ ਤਿਉਹਾਰ ਤੇ ਤੁਹਾਨੂੰ ਕਦੇ ਉਹਨਾਂ ਦਾ ਫੋਨ ਆਇਆ ਹੋਵੇ, ਕਦੇ ਤੁਹਾਨੂੰ ਫੋਨ ਆਇਆ ਉਹਨਾਂ ਦਾ?
ਨਹੀਂ ਵੀਰੇ, ਜਦੋਂ ਮੇਰੀ ਮਾਂ ਦਾ ਹਾਲ ਨਹੀਂ ਪੁੱਛਦੇ, ਮੈਂ ਤਾਂ ਫੇਰ ਵੀ ਦੂਰ ਹਾਂ।
ਜੀ।
ਮੇਰੀ ਮਾਂ ਦੀ ਹਾਲਤ ਦੇਖੋ ਤੁਸੀਂ ਕਿਵੇਂ ਹੋਈ ਆ।
ਹੂੰ।
ਇਹਨੂੰ ਹੁਣ ਮੈਂ ਮੈਂ ਰੁਲਣ ਨਹੀਂ ਦਿੰਦੀ ਵੀਰੇ, ਮੈਂ ਆਪਣੇ ਨਾਲ ਲੈ ਕੇ ਜਾਊਂਗੀ, ਇਹਦੀ ਸੇਵਾ ਮੈਂ ਕਰੂੰਗੀ। ਮਾਂ ਬਾਪ ਨੂੰ ਰੋ ਨਾ।
ਠੀਕ ਹੈ, ਫਿਰ ਇਹ ਪਿੰਡ ਦੇ ਉੱਥੇ ਉੱਥੇ ਜਾਣ ਚ ਕਿਉਂ ਤੁਹਾਨੂੰ ਮਤਲਬ ਪਿੱਛੇ ਕਿਉਂ ਹਟ ਰਹੇ ਆ, ਲੱਤਾਂ ਕਿਉਂ ਖਿੱਚ ਰਹੇ ਵੀ ਨਹੀਂ ਜਾਣਾ ਮੈਂ?
ਬਸ ਇਹਨਾਂ ਦਾ ਮਨ ਲੱਗਿਆ ਹੋਇਆ ਘਰ ਦੇ ਵਿੱਚ ਵੀਰੇ, ਫਿਰ ਵੀ ਆਪਦਾ ਪਿੰਡ ਛੱਡਣ ਨੂੰ ਕਿਹਦਾ ਜੀਅ ਕਰਦਾ, ਆਪਦਾ ਵਿਹੜਾ ਖੇੜਾ ਪਰਿਵਾਰ।
ਹੂੰ ਹੂੰ
ਪਰ ਮੈਂ ਨਹੀਂ ਚਾਹੁੰਦੀ ਕਿ ਮੇਰੀ ਮਾਂ ਰੁਲੇ ਵੀਰੇ, ਮੈਂ ਆਪਣੇ ਨਾਲ ਲਿਜਾ ਕੇ ਇਹਦੀ ਸੇਵਾ ਕਰੂੰਗੀ।
ਦੇਖੋ ਬਾਈ, ਇਹ ਪੰਜਾਬ ਦੇ ਹਾਲਾਤ ਹੋ ਚੁੱਕੇ ਆ। ਕੁੜੀ ਨੇ ਆਪਦਾ ਦਰਦ ਬਿਆਨ ਕੀਤਾ ਹੈ, ਮਤਲਬ ਉਹ ਦੱਸ ਰਹੀ ਹੈ ਵੀ ਜਿਹੜੀ ਮਾਤਾ ਹੈ, ਮਾਤਾ ਨੂੰ ਆਪਦਾ ਨਾਲ, ਮਤਲਬ ਤੁਸੀਂ ਨਾਲ ਜਾਣ ਨੂੰ ਤਿਆਰ ਹੋ ਹੁਣ ਇਹਨਾਂ ਦੇ?
ਪੁੱਤ ਜਦੋਂ ਮੇਰੇ ਜਮਾਂ ਪੁਰਾਣੀ ਨਾ ਚੱਲੀ ਮੇਰੀ।
ਕਿਉਂਕਿ ਹੁਣ ਇਹ ਮੁੰਡਾ ਹੈ, ਇਹ ਮੁੰਡੇ ਦੇ ਵੀ ਘਰ ਦੇ ਵਿਚਾਰਿਆਂ ਦੇ ਹਾਲਾਤ ਬਾਹਲੇ ਵਧੀਆ ਨਹੀਂ, ਇਹ ਵੀ ਹੁਣ ਕਿੰਨਾ ਕੁ ਟਾਈਮ ਮਤਲਬ ਤੁਹਾਡੀ ਸੇਵਾ ਕਰੂਗਾ? ਤਾਂ ਇਦੋਂ ਬਿਹਤਰ ਹੈ ਮਤਲਬ ਤੁਸੀਂ ਇਹਨਾਂ ਕੁੜੀ ਕੋਲੇ ਜਾਣ ਲਈ ਤਿਆਰ ਹੋ?
ਮੈਂ ਐ ਸੋਚੂਗੀ ਵੀ ਚੱਲ ਮੈਂ ਤਾਂ ਹੋਰ ਦਰਾਂ ਤੇ ਭੌਂਕਣਾ ਤੇ ਮੇਰੀ ਧੀ ਚੰਗੀ ਹੈ, ਚੱਲ ਮੈਨੂੰ ਕੋਈ ਕੁਛ ਹੀ ਆਖੇ, ਮੈਂ ਮਾਰ ਮਾਰ ਕੇ ਇਹਨਾਂ ਕੋਲ ਜਾਊਂਗੀ ਫਿਰ। ਹੋਰ ਮੈਨੂੰ ਚਾਰਾ ਵੀ ਤਾਂ ਨਹੀਂ ਕੋਈ, ਕੋਈ ਹੱਲ ਨਹੀਂ ਮੇਰੇ ਕੋਲੇ ਧੀ ਬਗੈਰ। ਬਸ।
ਮਤਲਬ ਤੁਹਾਨੂੰ ਕੋਈ ਆਸ, ਤੁਹਾਨੂੰ ਆਸ ਉਮੀਦ ਹੋਵੇ, ਕੋਈ ਆਸ ਦੀ ਕਿਰਨ ਵੀ ਉਹ ਵਾਪਸ ਆਉਣਗੇ, ਜਾਂ ਤੁਹਾਨੂੰ ਹੈ ਤੁਹਾਨੂੰ ਕੋਈ ਆਸ ਦੀ?
ਪੁੱਤ ਜਦੋਂ ਲੋਕ ਦੱਸਦੇ, ਉਹ ਖੁਦ ਨਹੀਂ ਕੁਛ ਦੱਸਦੇ, ਉਹਨਾਂ ਨੇ ਕੀ ਸੋਚਣਾ? ਕੁਝ ਨਹੀਂ ਸੋਚਦੇ। ਉਹ ਸੋਚਣ ਵਾਲੇ ਕਦੇ ਐ ਨਾ ਸੋਚਿਆ ਸੀ ਕਿਤੇ ਮਾਂ ਦੇ ਕੁੱਖੋਂ ਜਨਮ ਲਿਆ, ਅਸੀਂ ਕਿਸੇ ਦੇ ਬੱਚੇ ਐ। ਉਹਨਾਂ ਨੂੰ ਕੁਛ ਨਹੀਂ ਆਇਆ, ਉਹਨਾਂ ਨੂੰ ਕੁਛ ਨਹੀਂ ਪਤਾ ਉਹਨਾਂ ਨੂੰ।
ਮਤਲਬ ਇਹ ਗੱਲ ਸ- ਮਤਲਬ ਅ, ਲੇਖਕ ਵੀ ਲਿਖਦੇ ਆ, ਕਿਤਾਬਾਂ 'ਚ ਵੀ ਲਿਖਦੇ ਆ ਵੀ ਆਪਦਾ ਖੂਨ ਆਪਦਾ ਹੁੰਦਾ, ਆਪਣਾ ਖੂਨ ਕਦੇ ਸਫੇਦ ਨਹੀਂ ਹੁੰਦਾ। ਅੱਜ ਕੱਲ੍ਹ ਖੂਨ ਕਿਉਂ ਸਫੇਦ ਹੋ ਰਿਹਾ ਜੀ? ਕਿਉਂਕਿ ਹੁਣ ਬਾਹਰ ਚਲੇ ਗਏ ਆ ਉਹ, ਉਹ ਤੁਹਾਨੂੰ ਭੁੱਲ ਗਏ, ਤੁਹਾਨੂੰ ਕਦੇ ਫੋਨ ਨਹੀਂ ਲਾਇਆ ਤੁਹਾਡਾ, ਉਹਨਾਂ ਨੇ ਨਾ ਪਤਾ ਲਿਆ ਵੀ ਕਿੱਥੇ ਹੈ, ਕੀ ਕਰਦੇ ਆ, ਕੀ ਗਾ- ਕਾਰਨ ਕੀ ਹੈ ਵੀ ਖੂਨ ਸਫੇਦ ਇੰਨਾ ਕਿਉਂ ਹੋ ਗਿਆ ਜੀ?
ਅੱਜ ਕੱਲ੍ਹ ਕਿਸੇ ਨੇ ਪੈਸਾ ਮੁੱਖ ਰੱਖਿਆ, ਕੋਈ ਕਿਸੇ ਦਾ ਮਾਂ ਨਹੀਂ, ਕੋਈ ਪਿਓ ਨਹੀਂ ਕਿਸੇ ਦਾ। ਕੇਰਾਂ ਭੁਲਾ ਭੁਲਾ ਕੇ ਜ਼ਮੀਨ ਵੇਚ ਕੇ, ਘਰ ਜ਼ਮੀਨ ਆ ਗਹਿਣੇ ਗੁਹਣੇ ਵੇਚ ਕੇ ਚਲੇ ਗਏ, ਮੁੜ ਕੇ ਉਹਨਾਂ ਪਿੱਛੇ ਜਿਹੜਾ ਕੁਛ ਹੋ ਗਿਆ ਹੋ ਗਿਆ। ਹੁਣ ਉਹਨਾਂ ਆਪਦੀ ਨਾ ਜਵਾਨੀ, ਆਪਦਾ ਪੈਸਾ, ਉਹੀ ਨਸ਼ਾ ਉਹਨੂੰ। ਮਾਂ ਨੂੰ ਦਾ ਤਾਂ ਉਹਨਾਂ ਨੂੰ ਕੋਈ ਪਤਾ ਨਹੀਂ ਕਿੱਥੇ ਹੈਗੀ ਹੈ, ਕਿੱਥੇ ਨਹੀਂ, ਅਸੀਂ ਜੰਮੇ ਸੀ, ਪਲੇ ਸੀ, ਕੁਛ ਨਹੀਂ ਪਤਾ ਉਹਨਾਂ ਨੂੰ।
ਮਤਲਬ ਉਹਨਾਂ ਨੂੰ ਪੈਸੇ ਦਾ ਨਸ਼ਾ ਇੰਨਾ ਹੋ ਗਿਆ।
ਹਾਂ, ਪੈਸੇ ਦਾ ਨਾ- ਹੋਰ ਕੋਈ ਨਸ਼ਾ ਨਹੀਂ ਉਹਨਾਂ ਨੂੰ।
ਤੁਹਾਨੂੰ ਜਿਵੇਂ ਤੁਹਾਨੂੰ ਉਹ ਉਹਨਾਂ ਦੇ ਦੋਸਤ ਦੱਸਦੇ ਵੀ ਉਹਨਾਂ ਨੇ ਵਿਆਹ ਕਰਾ ਲਿਆ, ਤੁਹਾਨੂੰ ਇਹ ਲੱਗਦਾ ਵੀ ਉਹਨਾਂ ਨੇ ਪੰਜਾਬਣ ਨਾਲ ਹੀ ਵਿਆਹ ਕਰਾਇਆ ਜਾਂ ਉੱਧਰ ਅੰਗਰੇਜ਼ਾਂ ਨਾਲ ਵਿਆਹ ਕਰਾਈ ਬੈਠੇ ਜੀ?
ਉਹ ਤਾਂ ਜੀ ਮੈਨੂੰ ਤਾਂ ਇੰਨਾ ਹੀ ਕਹਿ ਇਕੱਲਾ ਵੀ ਉਹਨੇ ਮੁੰਡੇ ਦੋਨਾਂ ਨੇ ਵਿਆਹ ਕਰਾ ਲਿਆ, ਹੋਰ ਮੈਨੂੰ ਕੁਛ ਨਹੀਂ ਦੱਸਿਆ ਉਹਨਾਂ ਨੇ।
ਅੱਛਾ, ਉਹ ਮੁੰਡੇ ਕਿੱਥੋਂ ਲਏ ਜਿਨ੍ਹਾਂ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ ਵੀ ਉਹ?
ਉਹ ਉੱਥੇ ਹੀ ਪਿੰਡ ਦੇ ਹੀ ਸੀਗੇ ਜੀ ਸਾਡੇ। ਉਹ ਕਦੇ ਕਦੇ ਉਹਨਾਂ ਦਾ ਮਨ ਆ ਜਾਂਦਾ, ਉਹ ਘਰੇ ਬੁੜੀਆਂ ਕੋਲ ਗੱਲ ਕਰਦੇ, ਬੁੜੀਆਂ ਮੈਨੂੰ ਦੱਸ ਦਿੰਦੀਆਂ।
ਠੀਕ ਹੈ ਜੀ। ਬਾਈ ਜੀ, ਤੁਹਾਨੂੰ ਕੋਈ ਇਤਰਾਜ਼, ਜਿਵੇਂ ਤੁਸੀਂ ਇਹਨਾਂ ਨੂੰ ਹੁਣ ਨਾਲ ਲੈ ਕੇ ਜਾਓਗੇ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਇਸ ਗੱਲ ਦਾ ਜੀ?
ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ ਜੀ। ਇੱਥੇ ਬੁੱਢੇ ਠੇਰੇ ਰੁਲਣ ਨਾਲੋਂ ਤਾਂ ਆਪਣੇ ਘਰੇ ਜਾ ਕੇ ਇਹਨਾਂ ਦੀ ਕੁੜੀ ਹੈ ਜਿਹੜੀ, ਉਹ ਸੇਵਾ ਪਾਣੀ ਕਰ ਲੂਗੀ ਜੀ।
ਠੀਕ ਹੈ ਜੀ।
ਠੀਕ ਹੈ, ਬੁੱਢੇ ਹੋਏ ਆ, ਵਿਚਾਰੀ ਆਪਦਾ ਇਹਨੇ ਸੇਵਾ ਕਰ ਲੂਗੀ, ਸਾਨੂੰ ਇਸ ਵਿੱਚ ਕੋਈ ਇਤਰਾਜ਼ ਨਹੀਂ।
ਦੇਖੋ ਬਾਈ, ਪੰਜਾਬ ਦੇ ਕਿੰਨੇ ਹਾਲਾਤ ਮਾੜੇ ਹੋ ਚੁੱਕੇ ਹੈ। ਆਹ ਦੇਖੋ ਜੀ, ਆਹ ਵੀ ਨੌਜਵਾਨ ਹੈ, ਨਾ ਕੋਈ ਨਸ਼ਾ ਪੱਤਾ ਕਰਦਾ, ਨਾ ਕੋਈ ਇਹਨੂੰ ਮਤਲਬ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਹੈ। ਇਹਨਾਂ ਦਾ ਬਾਈਆਂ ਦਾ ਮੁੰਡਾ ਸੀ, ਉਹ ਨਸ਼ੇ ਦੀ ਭੇਟ ਚੜ੍ਹ ਕੇ ਨਸ਼ੇ ਨਾਲ ਉਹਦੀ ਡੈਥ ਹੋ ਗਈ। ਜਿਹੜੀ ਮਾਤਾ ਸੀ, ਇਹਨਾਂ ਦੇ ਦੋ ਮੁੰਡੇ ਸੀ, ਉਹ ਬਾਹਰ ਚਲੇ ਗਏ। ਸੋ ਬਾਈ, ਨਸ਼ਾ ਪੰਜਾਬ ਦੇ ਵਿੱਚ ਇੱਕ ਨਹੀਂ, ਪੰਜਾਬ ਦੇ ਵਿੱਚ ਦੋ ਦੋ ਨਸ਼ਿਆਂ ਨੇ ਆਪਣੇ ਪੈਰ ਪਸਾਰੇ ਹੋਏ ਹੈ। ਸੋ ਸਾਨੂੰ ਇੱਕ ਹੋਣ ਦੀ ਲੋੜ ਹੈ ਤੇ ਜੇ ਅਸੀਂ ਇੱਕ ਹੋਵਾਂਗੇ ਤਾਂ ਇਹ ਜਿਹੜੇ ਨਸ਼ੇ ਆ ਦੋ, ਇਹਨਾਂ ਨੂੰ ਆਪਾਂ ਖਤਮ ਕਰ ਸਕਦੇ ਹਾਂ। ਜੇ ਆਪਾਂ ਇਹਦਾ ਵਿਰੋਧ ਨਹੀਂ ਕਰਾਂਗੇ ਤਾਂ ਆਉਣ ਵਾਲੇ ਸਮੇਂ 'ਚ ਬਾਈ ਆਪਾਂ ਨੂੰ ਇਹਦਾ ਹਰਜਾਨਾ ਜ਼ਰੂਰ ਭੁਗਤਣਾ ਪੈਣਾ ਹੈ। ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ ਤੇ ਪੰਜਾਬ ਦਾ ਜਿਹੜਾ ਸਾਡਾ ਪੰਜਾਬ ਹੈ ਬਿਲਕੁਲ ਖਤਮ ਹੋ ਚੁੱਕਿਆ ਹੈ।
ਤੇ ਪੰਜਾਬ ਨੂੰ ਪਹਿਲਾਂ ਅੰਗਰੇਜ਼ਾਂ ਨੇ ਲੁੱਟਿਆ ਹੈ, ਹੁਣ ਜਿਹੜੇ ਹੋਰ ਹੈ ਇਹ ਕਾਲੇ ਅੰਗਰੇਜ਼ ਲੁੱਟ ਰਹੇ ਲੁੱਟ ਲੁੱਟ ਰਹੇ ਹੈ। ਸੋ ਬਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਾ ਦਿਓ, ਕਿਉਂਕਿ ਇਹ ਜਿਹੜੀ ਮਾਤਾ ਹੈ ਆਪਣੇ ਬੱਚਿਆਂ ਤੱਕ ਪਹੁੰਚ ਸਕੇ। ਸਾਡਾ ਉਪਰਾਲਾ ਹੈ, ਕਿਸੇ ਵੀ ਵੀਰ ਨੇ ਕਿਸੇ ਵੀ ਤਰ੍ਹਾਂ ਦੀ ਮਤਲਬ ਸਾਨੂੰ ਵੀਡੀਓ ਬਣਾਉਣੀ ਹੈ, ਸਾਡੇ ਦਾ ਕਿਸੇ ਵੀ ਤਰ੍ਹਾਂ ਦਾ ਇਹੋ ਜਿਹਾ ਕੋਈ ਅ, ਦੁੱਖ ਹੈ ਤਾਂ ਸਾਡੇ ਨਾਲ ਬੂਟਾ ਗਰਾਰੀ ਚੈਨਲ ਤੇ ਪੇਜ ਤੇ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ ਬਾਈ ਜੀ ਪਚਾਸੀ ਪੰਜ ਸੌ ਸੱਠ ਇੱਕੀ ਪੰਜ ਸੌ ਸੱਠ। ਸੋ ਮੈਂ ਤੁਹਾਡਾ ਆਪਣਾ ਬੂਟਾ ਬਰਾੜ, ਬੂਟਾ ਬਰਾੜ ਚੈਨਲ ਤੋਂ ਪੇਜ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।